ਸਾਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਹੈ ਕਿ ਸਾਡੀ ਜਥੇਬੰਦੀ ਦੀ ਵਾਂਗਡੋਰ ਬਹੁਤ ਹੀ ਸੁਲਝੇ ਹੋਏ ਤੇ ਤਜਰਬੇਕਾਰ ਇਨਸਾਨਾਂ ਦੇ ਹੱਥ 'ਚ ਆ, ਜਿਹੜੇ ਇਹ ਨਹੀਂ ਕਹਿੰਦੇ ਕਿ ਲਿਆਓ ਪੈਸਾ ਦਿਓ, ਪੈਸਾ ਦਿਓ, ਛੇ ਮਹੀਨੇ ਬਾਅਦ ਉਗਰਾਹੀ। ਇਸ ਤਰ੍ਹਾਂ ਤਿੰਨ ਸਾਲ ਹੋ ਗਏ, ਦੱਸੋ ਕਿਹਤੋਂ ਲੈਂਦੇ ਰਹੇ ਆਪਾਂ? ਆਪਾਂ ਸਿਰਫ ਉਦੋਂ ਪੈਸੇ, ਉਹ ਵੀ ਦੋ ਹਜ਼ਾਰ ਰੁਪਇਆ ਇਕਾਈ ਨੂੰ ਲਾਉਣੇ ਆਪਾਂ, ਜਦੋਂ ਕਦੇ ਵੱਡਾ ਪ੍ਰੋਗਰਾਮ ਹੋਵੇ। ਹੁਣ ਆਪਾਂ ਪਿੱਛੇ ਪ੍ਰੋਗਰਾਮ ਕੀਤਾ ਪੰਦਰਾਂ ਤਰੀਕ ਨੂੰ, ਦੋ ਹਜ਼ਾਰ ਰੁਪਇਆ ਇਕਾਈ ਨੂੰ ਲਾਇਆ, ਬਹੁਤਿਆਂ ਨੇ ਦੇਤੇ। ਜਿਹੜੇ ਵੀਰ ਰਹਿੰਦੇ ਆ, ਉਹਨਾਂ ਨੇ ਉਗਰਾਹੀ ਕਰ ਲਈ ਹੋਣੀ, ਪੰਜਾਬ ਜ਼ਿਲ੍ਹਾ ਪ੍ਰਧਾਨ ਕੋਲੇ ਜਮ੍ਹਾਂ ਕਰਵਾ ਦੇਣ ਉਹਦੀਆਂ ਲਿਸਟਾਂ। ਚਲੋ ਗਿਆਰਾਂ ਤਰੀਕ ਵਾਲੇ ਦਿਨ ਆਪਾਂ ਹਿਸਾਬ ਦੇ ਦਾਂਗੇ, ਗਿਆਰਾਂ ਤਰੀਕ ਨੂੰ ਆਪਾਂ ਜ਼ਿਲ੍ਹੇ ਵਾਲੀ ਮੀਟਿੰਗ 'ਚ ਉਹਦਾ ਹਿਸਾਬ ਦੇ ਦਾਂਗੇ। ਆਪਾਂ ਪੰਜੀ ਪੰਜੀ ਦਾ ਹਿਸਾਬ ਦਿੰਨਾ ਹੈ। ਆਹ ਖੋਸਾ ਸਾਹਿਬ ਬੈਠੇ ਆ, ਇੱਕ ਪੰਜੀ ਨਹੀਂ ਦਿੱਤੀ ਅਸੀਂ ਇਹਨਾਂ ਨੂੰ। ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਜਿਹੜਾ ਪੈਸਾ ਇਕੱਠਾ ਕੀਤਾ ਸੀ, ਪੰਜ ਮੈਂਬਰੀ ਇਹਨਾਂ ਨੇ ਕਮੇਟੀ ਬਣਾਤੀ, ਆਪ ਖਰਚਾ ਕੀਤਾ ਹੈ। ਸਾਡੇ ਲਈ ਮਾਣ ਵਾਲੀ ਗੱਲ ਆ ਕਿ ਸਾਡੇ ਕੋਲ ਇਹੋ ਜਿਹਾ ਪ੍ਰਧਾਨ ਆ ਜਿਹੜਾ ਗੱਡੀ ਦੇ ਵਿੱਚ ਤੇਲ ਵੀ ਆਪਦੇ ਕੋਲੋਂ ਪਾਉਂਦਾ ਹੈ, ਮਹੀਨਾ ਨਹੀਂ ਲੈਂਦਾ ਸਾਥੋਂ, ਛੇ ਮਹੀਨਿਆਂ ਬਾਅਦ ਸਾਥੋਂ ਕੋਈ ਕਮਾਈ ਨਹੀਂ ਲੈਂਦਾ ਹੈਗਾ ਇਹ। ਸੋ ਹੁਣ ਤੋਂ ਵੀਰੋ ਤਿਆਰੀ ਕਰ ਲਓ। ਸੌਖੇ ਜਿਹੇ ਇੱਕ ਦੋ ਤੁਹਾਨੂੰ ਮੈਂ ਤਰੀਕੇ ਦੱਸ ਦਿੰਦਾ। ਇੱਕ ਤਾਂ ਮੀਟਿੰਗ ਕਰ ਲਓ ਕੱਲ੍ਹ ਨੂੰ, ਉਹਦੇ ਵਿੱਚ ਇਹ ਆ ਵੀ ਪਰਸੋਂ ਦੀ ਆਪਣੀ ਤਿਆਰੀ ਹੋ ਜਾਊਗੀ ਛੇ ਤਰੀਕ ਦੀ। ਹਰ ਬੰਦੇ, ਸਾਰੇ ਵੀਰ ਆਪੋ ਆਪਣੀਆਂ ਇਕਾਈਆਂ ਦੀ ਮੀਟਿੰਗ ਕਰ ਲਓ, ਉਹਦੇ 'ਚ ਛੇ ਤਰੀਕ ਨੂੰ ਵੱਧ ਤੋਂ ਵੱਧ ਇਕੱਠ ਲੈ ਕੇ ਚੱਲੋ ਤੇ ਨਾਲ ਉਹਨਾਂ ਨੂੰ ਦੱਸ ਦਿਓ ਕਿ ਆਪਾਂ ਨੂੰ ਟਰੈਕਟਰ ਲਿਜਾਣੇ ਪੈ ਸਕਦੇ ਨੜਿਨਵੇਂ ਪਰਸੈਂਟ। ਹਾਂ, ਇੱਕ ਪਰਸੈਂਟ ਸਰਕਾਰ ਨੇ ਕੋਈ ਮੀਟਿੰਗ ਮੂਟਿੰਗ ਤੇ ਸੱਦ ਲਿਆ, ਜੇ ਇੱਕ ਪਰਸੈਂਟ ਕਿਤੇ ਉਹਨਾਂ ਨੇ ਮੀਟਿੰਗ ਤੇ ਸੱਦ ਲਿਆ, ਪ੍ਰੋਗਰਾਮ ਲੇਟ ਹੋ ਜੇ ਤਾਂ ਵੱਖਰੀ ਗੱਲ ਆ।
ਪੈ ਸਕਦੇ ਨਹੀਂ, ਲਿਜਾਣੇ ਆ।
ਨੜਿਨਵੇਂ ਪਰਸੈਂਟ ਆਪਾਂ ਨੂੰ ਜਾਣਾ ਪੈਣਾ ਹੈ। ਸਾਰਿਆਂ ਨੂੰ ਦੱਸ ਦਿਓ ਵੀਰੋ, ਫੰਡ ਦੀ ਲੋੜ ਪੈਣੀ ਆ। ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਨੇ ਤੇਲ ਖਾਣਾ, ਟਰੈਕਟਰ ਸ਼ਿੰਗਾਰ ਲਓ, ਟਰੈਕਟਰਾਂ 'ਚ ਹੀ ਸੌਣਾ ਪੈਣਾ ਆਪਾਂ ਨੂੰ। ਤੇ ਰਾਸ਼ਨ ਰੂਸ਼ਨ ਦਾ ਚਲੋ ਪਿੰਡ 'ਚ ਆਵਾਜ਼ ਦਵਾ ਦਾਂਗੇ, ਗੁਰਦੁਆਰੇ ਇਕੱਠਾ ਹੋ ਹੀ ਜਾਣਾ ਜਿਹੜਾ ਉੱਥੇ ਲੰਗਰ ਪਾਣੀ ਆਪਾਂ ਚਲਾਉਣਾ ਹੈ। ਇਹ ਸਾਨੂੰ ਹੁਣ ਤੋਂ ਤਿਆਰੀ ਕਰਨੀ ਪੈਣੀ, ਟਾਈਮ ਕੋਈ ਬਹੁਤਾ ਨਹੀਂ, ਇੱਕ ਮਹੀਨਾ ਰਹਿ ਗਿਆ ਤੇ ਠੰਡ ਹੈਗੀ, ਚੁਟਕੀਆਂ ਨਾਲ ਮਹੀਨਾ ਨਿਕਲ ਜਾਣਾ ਹੈ। ਹੁਣ ਤੋਂ ਤਿਆਰੀਆਂ ਸ਼ੁਰੂ ਕਰ ਦਿਓ। ਜਿਹੜੇ ਆਪਣੇ ਧੀਆਂ ਪੁੱਤ ਭੈਣ ਭਰਾ ਕੋਈ ਬਾਹਰ ਗਏ ਆ, ਉਹਨਾਂ ਨੂੰ ਬੇਨਤੀ ਕਰ ਦਿਓ ਕਿ ਬਾਈ ਸਾਨੂੰ ਲੋੜ ਪੈਣੀ ਤੁਹਾਡੀ ਮਦਦ ਦੀ, ਥੋੜ੍ਹੀ ਥੋੜ੍ਹੀ ਮਦਦ ਕਰੋ, ਕਰ ਦੇਣਗੇ। ਸਾਡਾ ਵਿਰੋਧ ਹੋਣਾ ਹੈ, ਦੇਖ ਲਿਓ, ਵਿਰੋਧੀ ਜਥੇਬੰਦੀਆਂ ਜਿਹੜੀਆਂ ਸਰਕਾਰਾਂ ਦੇ ਹੱਥਾਂ 'ਚ ਖੇਡਦੀਆਂ ਨਾ, ਉਹਨਾਂ ਨੇ ਹੋਰ ਹੀ ਚੱਕਰ ਧੰਨ ਚੱਕਰ ਜਿਹਾ ਸ਼ੁਰੂ ਕਰ ਦੇਣਾ ਹੈਗਾ ਕਿ ਇਹ ਨਾ ਉਗਰਾਹੀ ਕਰ ਜਾਣ। ਤੇ ਆਪਾਂ ਇਸ ਗੱਲ ਤੇ ਬਿਲਕੁਲ ਨਹੀਂ ਦਬਣਾ। ਖੋਸਾ ਜਥੇਬੰਦੀ ਦਾ ਝੰਡਾ ਨਾ ਪਹਿਲਾਂ ਝੁਕਿਆ ਤੇ ਨਾ ਝੁਕੂਗਾ ਕਿ ਸਾਡੇ ਕੋਲੇ ਫੰਡ ਨਹੀਂ, ਪੰਜੀ ਨਹੀਂ ਸਾਡੇ ਕੋਲੇ ਅੱਜ, ਪਰ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਡੇ ਝੰਡੇ ਝੂਲਣਗੇ, ਟਰੈਕਟਰ ਵੀ ਜਾਂਦੇ ਦਿਖਾਵਾਂਗੇ ਤੇ ਬੰਦੇ ਵੀ ਤੁਹਾਨੂੰ ਲਿਜਾਂਦੇ ਦਿਖਾਵਾਂਗੇ। ਇਹ ਸਿਰਫ ਤੁਹਾਡੇ ਭਰਾਵਾਂ ਦੀ ਹਿੰਮਤ ਦੇ ਨਾਲ ਤੇ ਤੁਹਾਡੀ ਕਿਰਪਾ ਦੇ ਨਾਲ ਹੀ ਹੋਣਾ ਹੈ।
ਦੇ ਕੇ ਜਾਣ ਤਾਂ ਕਿ ਆਪਾਂ ਜਿਹੜਾ ਆਪਣਾ ਕੰਮ ਫਰਦਰ ਉਹ ਚਲਾ ਸਕੀਏ। ਸੋ ਸਾਡੇ ਕੋਲੇ ਦੋ ਕੁ ਬੁਲਾਰੇ ਬਾਕੀ ਹੈ, ਉਹ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਸਾਡਾ ਜ਼ਿਲ੍ਹਾ ਪ੍ਰਧਾਨ ਸਾਹਿਬ ਇਹਨਾਂ ਦੋ ਬੁਲਾਰਿਆਂ ਤੋਂ ਬਾਅਦ ਉਹ ਆਪਣੇ ਵਿਚਾਰ ਰੱਖਣਗੇ ਤੇ ਉਸ ਤੋਂ ਉਪਰੰਤ ਖੋਸਾ ਸਾਹਿਬ ਆਪਾਂ ਨੂੰ ਸੰਬੋਧਨ ਕਰਨਗੇ, ਹਦਾਇਤਾਂ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਆਪਾਂ ਜਿਹੜਾ ਆਉਣ ਵਾਲਾ ਸੰਘਰਸ਼, ਜਿਹੜੀ ਲੜਾਈ ਸਾਡੇ ਗਲ ਪੈ ਗਈ, ਉਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਨਜਿੱਠਣਾ ਹੈ ਤੇ ਕਿਵੇਂ ਉਹਨੂੰ ਜਿੱਤਣਾ ਹੈ। ਸੋ ਗੁਰਮੋਹਨ ਸਿੰਘ ਜੀ ਰੋਡੇ ਉਹ ਆ ਕੇ ਹੁਣ ਸੰਗਤਾਂ ਨਾਲ ਫਤਿਹ ਸਾਂਝੀ ਕਰਨਗੇ ਤੇ ਉਹਨਾਂ ਤੋਂ ਬਾਅਦ ਮਹਿੰਦਰ ਸਿੰਘ ਜੀ ਦੀਨਾ ਸਾਹਿਬ, ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ ਬਲਾਕ ਤੋਂ ਜੋ ਆਏ ਹੈ, ਉਹ ਵੀ ਕਿਰਪਾ ਕਰਕੇ ਆਪਣੀ ਹਾਜ਼ਰੀ ਲਵਾਉਣ। ਸੋ ਆਓ ਜੀ, ਗੁਰਮੋਹਨ ਸਿੰਘ ਜੀ ਰੋਡੇ, ਸਾਡੇ ਜੋ ਜ਼ਿਲ੍ਹਾ ਕਮੇਟੀ ਮੈਂਬਰ ਹੈ, ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਵੇਂ ਕਿ ਪੈਟਰੋਲ ਵਾਲੀ ਆਪਣੇ ਨਾਲ ਹੋਈ ਹੈ, ਜਿਹੜਾ ਆਪਣਾ ਪਾਣੀ ਹੈ ਉਹ ਸਿਰੇ ਤੇ ਹੈ, ਕਿਰਪਾ ਕਰਕੇ ਇਹਦੀ ਲੋੜੀਂਦਾ ਵਰਤੋਂ ਕਰੋ। ਦੂਜੀ ਬੇਨਤੀ ਹੈ ਵੀ ਜਿਹੜੀਆਂ ਘੱਟ ਸਮਾਂ ਫਸਲਾਂ ਪਾਣੀ ਲੈਂਦੀਆਂ, ਉਹ ਬੀਜੋ। ਇਹ ਵੀ ਜਮਾਂ ਹੀ ਦੂਜਾ ਝੋਨਾ ਬੰਦ ਕਰ ਦਿਓ, ਬਾਸਮਤੀ ਬੀਜੋ, ਘੱਟ ਕਿਸਮਾਂ ਵਾਲੇ ਬੀਜੋ। ਇਹ ਬੇਨਤੀ ਹੈ ਵੀ ਨਹਿਰੀ ਪਾਣੀ ਜਿੱਥੇ ਨਹੀਂ ਲੱਗਦਾ, ਉੱਥੇ ਕੋਸ਼ਿਸ਼ ਕਰੋ ਲਿਜਾਣ ਦੀ। ਪਾਣੀ ਬਹੁਤ ਜ਼ਰੂਰੀ ਹੈ। ਜੇ ਪਾਣੀ ਖਤਮ ਹੋ ਗਿਆ, ਪੈਟਰੋਲ ਵਾਲਾ ਕੰਮ ਹੀ ਹੋਣਾ ਆਪਣੇ ਨਾਲ। ਕੁਛ ਨਹੀਂ ਪੱਲੇ ਬਿਨਾਂ ਪਾਣੀ ਤੋਂ, ਆਪਾਂ ਫੇਲ ਹੈ। ਪਾਣੀ ਦੀ ਵਰਤੋਂ ਸਹੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪਿੰਡਾਂ ਚੋਂ ਪਹੁੰਚੇ ਹੋਏ ਸਾਰੇ ਹੀ ਪ੍ਰਧਾਨਾਂ ਕਿਸਾਨ ਨੂੰ ਬੇਨਤੀ ਕਰਦਾ ਹਾਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜੀ ਗਦਾਰਾਂ ਵਾਲੀ ਗੱਲ ਆ ਕਿ ਕਹਿੰਦੇ ਆ, ਉਹ ਤਾਂ ਆਪਣੇ ਪਿੰਡਾਂ 'ਚ ਹੀ ਜਿਵੇਂ ਗਦਾਰ ਹੈ, ਇਹ ਉਗਰਾਹਾਂ ਵਾਲੇ ਆ ਜਾਂ ਕੁਛ ਵੀ ਆ। ਹੁਣ ਅਸੀਂ ਆਪਦੇ ਪਿੰਡਾਂ ਦੇ ਵਿੱਚ ਪਹਿਲੀ ਵਾਰ ਉਗਰਾਹੀ ਕਰਨ ਲੱਗੇ ਆ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਉਗਰਾਹੀ ਕਰਨ ਲੱਗੇ ਆ, ਉਹਨਾਂ ਨੇ ਜਾ ਕੇ ਮਾਂ ਦੇ ਪੁੱਤਾਂ ਨੇ ਕੀ ਕੀਤਾ, ਦੂਜੇ ਪਾਸੇ ਉਗਰਾਹੀ ਕਰਨ ਲੱਗ ਗਏ। ਉਹਨਾਂ ਨੂੰ ਕਹਿੰਦੇ ਵੀ ਇਹ ਤਾਂ ਜਥੇਬੰਦੀ ਹੈ ਨਹੀਂ ਗੀ, ਕਿਉਂਕਿ ਇਹ ਪਿੰਡਾਂ ਦੇ ਵਿੱਚ ਹੀ ਗਦਾਰ ਹੈ। ਇਹਨਾਂ ਤੋਂ ਆਪਾਂ ਸੰਕੋਚ ਹੋ ਕੇ ਰਹਿਣਾ ਹੈ। ਆਪਾਂ ਚੜ੍ਹਦੀ ਕਲਾ ਦੇ ਵਿੱਚ ਦਿੱਲੀ ਨੂੰ ਜਾਣਾਗਾ। ਕੋਈ ਇਹੋ ਜਿਹੀ ਡਰਨ ਵਾਲੀ ਲੋੜ ਨਹੀਂ ਗੀ। ਜਿੱਥੇ ਸਾਨੂੰ ਹੁਕਮ ਕਰਨਗੇ ਪ੍ਰਧਾਨ ਸਾਹਿਬ, ਅਸੀਂ ਇਹਦੇ ਨਾਲ ਗੱਜ ਵੱਜ ਕੇ ਖੜੇ ਹਾਂ। ਦਿਨ ਪਰ ਰਾਤ ਜਦੋਂ ਵੀ ਸਾਨੂੰ ਹੁਕਮ ਕਰਨਗੇ, ਅਸੀਂ ਹਰ ਹਾਲਤ ਤਿਆਰ ਹਾਂ। ਤੇ ਉਸੇ ਤੱਕ ਹੀ ਅਸੀਂ ਜਿਵੇਂ ਪਹਿਲਾਂ ਗਏ ਹਾਂ, ਉਸੇ ਤੱਕ ਹੀ ਹੁਣ ਜਾਣਾ। ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਾਣੇ ਦੀ ਦਾਣਾ ਮੰਡੀ ਦੇ ਵਿੱਚ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ, ਸਾਡੇ ਪੰਜਾਬ ਕਮੇਟੀ ਦੇ ਮੀਤ ਪ੍ਰਧਾਨ ਲੂਰੀਆ ਸਾਹਿਬ, ਅਮਰ ਸਿੰਘ ਸਲੀਣਾ ਸਾਹਿਬ ਤੇ ਸਾਡੇ ਬਲਾਕ ਦੇ ਪ੍ਰਧਾਨ ਔਰ ਪਿੰਡਾਂ ਦੇ ਬਹੁਤ ਹੀ ਸਤਿਕਾਰਯੋਗ ਇਕਾਈਆਂ ਦੇ ਪ੍ਰਧਾਨ ਤੇ ਮੇਰੇ ਪਿੰਡਾਂ ਤੋਂ ਪਹੁੰਚੇ ਬਹੁਤ ਜੁਝਾਰੂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਵੱਖ-ਵੱਖ ਪਹਿਲੂਆਂ ਤੇ ਜੋ ਆਪਣਾ ਮੇਨ ਮੁੱਦਾ ਸੀ, ਜੋ ਆਪਣਾ ਮੇਨ ਪੁਆਇੰਟ ਸੀ, ਉਹਦੇ ਸਬੰਧ ਦੇ ਵਿੱਚ ਮਹਾਂ ਪੰਚਾਇਤ ਪਹੁੰਚਣ ਲਈ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਮੈਂ ਵੀ ਤੁਹਾਡਾ ਜ਼ਿਲ੍ਹੇ ਦਾ ਸੇਵਕ ਹੋਣ ਨਾਤੇ ਤੁਹਾਨੂੰ ਪੁਰਜੋਰ ਅਪੀਲ ਕਰਦਾ ਕਿ ਅੱਜ ਭਾਵੇਂ ਕਾਫੀ ਪਿੰਡਾਂ ਤੋਂ ਇਕਾਈਆਂ ਦੇ ਪ੍ਰਧਾਨਾਂ ਦੇ ਫੋਨ ਆਏ ਵੀ ਅੱਜ ਸਰ ਸਕਦਾ ਜੀ, ਮੈਂ ਕਿਹਾ ਅੱਜ ਸਰ ਸਕਦਾ, ਪਰ ਛੇ ਨੂੰ ਨਹੀਂ ਸਰਨਾ ਤੇ ਤੇਰਾਂ ਫਰਵਰੀ ਨੂੰ ਨਹੀਂ ਸਰਨਾ।
ਮਹਾਪੰਚਾਇਤ ਆ, ਉਹਦੇ ਵਿੱਚ ਪਹੁੰਚਣ ਬਾਬਤ ਤੇ ਜਿਹੜਾ ਤੇਰਾਂ ਫਰਵਰੀ ਨੂੰ ਆਪਾਂ ਦਿੱਲੀ ਜਾਣਾ, ਉਹਦੇ ਬਾਬਤ ਕਾਫੀ ਗੱਲਾਂ ਦੱਸੀਆਂ। ਕਿਉਂਕਿ ਜੇ ਮੈਂ ਗੱਲ ਕਰਾਂ ਆਪਣੀ ਮਹਾਪੰਚਾਇਤ ਦੀ, ਇਹ ਇਕੱਲੇ ਪੰਜਾਬ ਦੀਆਂ ਮਹਾਪੰਚਾਇਤਾਂ ਨਹੀਂ, ਟੋਟਲ ਭਾਰਤ ਦੀਆਂ ਮਹਾਪੰਚਾਇਤਾਂ। ਜਿਹੜੀਆਂ ਪੰਜਾਬ ਦੇ ਵਿੱਚ ਮਹਾਪੰਚਾਇਤਾਂ, ਸਭ ਤੋਂ ਪਹਿਲਾਂ ਚੌਦਾਂ ਜਨਵਰੀ ਨੂੰ ਪਿੰਡ ਸਰਾਭਾ ਵਿਖੇ ਮਹਾਪੰਚਾਇਤ ਹੋਈ। ਉਸ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਮੋਗਾ ਵਿਖੇ ਦਾਣਾ ਮੰਡੀ ਵਿੱਚ ਕੇਵਲ ਤੇ ਕੇਵਲ ਖੋਸਾ ਜਥੇਬੰਦੀ ਵੱਲੋਂ ਮਹਾਪੰਚਾਇਤ ਹੋਈ, ਤੁਸੀਂ ਸਾਰੇ ਵਿੱਚ ਹੀ ਸੀ। ਉਸ ਤੋਂ ਬਾਅਦ ਹਾਂ ਦਸੰਬਰ, ਉਸ ਤੋਂ ਬਾਅਦ ਜਿਹੜੀ ਮਹਾਪੰਚਾਇਤ ਆ ਦੋ ਤਰੀਕ ਨੂੰ, ਉਹ ਜੰਡਿਆਲਾ ਗੁਰੂ ਦੀ ਧਰਤੀ ਤੇ ਹੋਈ। ਉਸ ਤੋਂ ਬਾਅਦ ਜਿਹੜੀ ਛੇ ਤਰੀਕ ਨੂੰ ਉਹ ਬਰਨਾਲੇ ਵਿਖੇ ਮਹਾਪੰਚਾਇਤ ਆ। ਚਾਰ ਮਹਾਪੰਚਾਇਤ ਜਿਹੜੀਆਂ ਅਸੀਂ ਜਿਹੜੀਆਂ ਮਤਲਬ ਪੰਜਾਬ ਦੇ ਵਿੱਚ ਕਰਾਤੀਆਂ। ਬਾਕੀ ਜੇ ਮੈਂ ਗੱਲ ਕਰਾਂ ਤੁਹਾਨੂੰ ਆਪਣੇ ਸੰਗਠਨ ਦੀ, ਕਿਉਂਕਿ ਕਈਆਂ ਬੰਦਿਆਂ ਨੂੰ ਪਤਾ ਨਹੀਂ ਹੁੰਦਾ, ਜੇ ਮੈਂ ਗੱਲ ਕਰਾਂ ਉੱਤਰੀ ਭਾਰਤ ਦੀਆਂ ਜਿਹੜੀਆਂ ਅਠਾਰਾਂ ਜਥੇਬੰਦੀਆਂ, ਉਹਨਾਂ ਦਾ ਫੋਰਮ ਜਿਹੜਾ ਆਪਣੇ ਨਾਲ ਰਲ ਚੁੱਕਾ। ਜਿਹੜਾ ਆਪਣਾ ਫੋਰਮ ਆ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਅਠਾਰਾਂ ਜਥੇਬੰਦੀਆਂ, ਇਹ ਛੱਤੀ ਹੋ ਗਈਆਂ। ਜਿਹੜੀਆਂ ਅਸੀਂ ਮਹਾਪੰਚਾਇਤਾਂ ਕਰਨਾਟਕਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਤੇਲੰਗਾਨਾ ਦੇ ਵਿੱਚ ਕਰਕੇ ਆਏ ਆ, ਤੇ ਇੱਕ ਹੁਣ ਗੁਜਰਾਤ ਦੇ ਕੱਲ ਮੈਂ ਡਿਊਟੀ ਲਾਈ, ਬੰਦੇ ਆਪਣੇ ਪਹੁੰਚੇ ਹੋਏ ਨੇ ਉੱਥੇ, ਉਹ ਕੱਲ ਹੋ ਗਈ ਮਹਾਪੰਚਾਇਤ। ਬਾਕੀ ਪਟਨਾ ਸਾਹਿਬ ਆ, ਉੱਥੇ ਚਾਰ ਤਰੀਕ ਦੀ ਬਿਹਾਰ ਦੇ ਵਿੱਚ ਆ। ਜੇ ਮੈਂ ਤੁਹਾਨੂੰ ਇਸ ਸਟੇਜ ਤੋਂ ਹੁਣ ਦੱਸਾਂ, ਪੈਂਤੀ ਪੈਂਤੀ ਆਰਗੇਨਾਈਜੇਸ਼ਨਾਂ ਜਿਹੜੀਆਂ ਆਪਣੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵਿੱਚ ਰਲ ਗਈਆਂ, ਐਡੀ ਵੱਡੀ ਪ੍ਰਾਪਤੀ ਹੋਈ ਆ ਕਿ ਜਿੰਨਾ ਝੁਕਾਅ ਸੀ ਸਾਰਾ, ਉਹ ਸਾਰਾ ਲੋਕਾਂ ਦੀ ਅੱਖ ਗੈਰ ਰਾਜਨੀਤਿਕ ਵੱਲ ਆ ਗਈ ਆ ਵੀ ਆਪਾਂ ਯਾਰ ਬੜੇ ਧੱਕੇ ਖਾਦੇ ਵੋਟਾਂ ਵਾਲਿਆਂ ਮਗਰ, ਤੇ ਇਹ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਆਪਾਂ ਇਹਦੇ ਵਿੱਚ ਰਲੀਏ। ਸਾਡੇ ਨਾਲ ਪੰਜ ਜਥੇਬੰਦੀਆਂ ਚੰਡੀਗੜ੍ਹ ਪਹੁੰਚ ਕੀਤੀ ਸੀ, ਸਾਡੀ ਮੀਟਿੰਗ ਸੀ ਚੰਡੀਗੜ੍ਹ। ਆ ਕਿੰਨੀ ਤਰੀਕ ਨੂੰ ਗਿਆ ਸੀ ਮੈਂ, ਹੋ ਗਏ ਸਾਰੇ। ਹਾਂਜੀ,
ਪਿਛਲੇ ਹਫ਼ਤੇ ਗਏ ਸੀ।
ਹਾਂ ਪਿਛਲੇ ਹਫ਼ਤੇ ਉੱਥੇ ਪਹੁੰਚ ਕੀਤੀ ਪੰਜਾਂ ਜਥੇਬੰਦੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੀ ਸਾਨੂੰ ਨਾਲ ਰਲਾਓ। ਪਰ ਉੱਥੇ ਸਾਰਿਆਂ ਜਾਣਿਆਂ ਨੇ ਅਸੀਂ ਸਾਡੇ ਨਾਲ ਹਰਿਆਣੇ ਵਾਲੇ, ਯੂਪੀ ਵਾਲੇ ਤੇ ਆਪਣੇ ਪੰਜਾਬ ਦੀਆਂ ਜਿੰਨਾ ਆਰਗੇਨਾਈਜੇਸ਼ਨ ਸਾਰੀਆਂ ਸੀਗੀਆਂ, ਉੱਥੇ ਫੈਸਲਾ ਕੀਤਾ ਗਿਆ ਵੀ ਜਿਨ੍ਹਾਂ ਨੇ ਇਲੈਕਸ਼ਨ ਲੜੇ ਨੇ, ਜਿਨ੍ਹਾਂ ਨੇ ਕਮਾਂਡ ਸੰਭਾਲੀ ਆ, ਉਹਨਾਂ ਨੂੰ ਕਿਤੇ ਵੀ ਥਾਂ ਨਹੀਂ ਦਿੱਤੀ ਜਾਊਗੀ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ। ਬਾ ਬੋਲਿਓ ਨਾ ਹੁਣ, ਬੋਲਿਓ ਜਮਾ ਨਾ ਬੋਲਿਓ।
ਹਾਂਜੀ ਪ੍ਰਧਾਨ ਜੀ, ਅੱਜ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡੇ ਪ੍ਰੈਸ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਜਿਹੜੀ ਸਾਡੀ ਇਹ ਚਾਰ ਤਰੀਕ ਦੀ ਪੱਕੀ ਮਹੀਨਾਵਾਰ ਮੀਟਿੰਗ ਹੁੰਦੀ ਬਾਘਾ ਪੁਰਾਣਾ ਵਿਖੇ ਮੰਡੀ 'ਚ, ਤੇ ਇਹਦੇ ਵਿੱਚ ਜਿਹੜੀਆਂ ਸਾਡੀਆਂ ਮਹਾਂ ਪੰਚਾਇਤਾਂ ਹੋ ਰਹੀਆਂ ਟੋਟਲ ਭਾਰਤ ਦੇ ਵਿੱਚ, ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚ ਪਹਿਲਾਂ ਇੱਕ ਮਹਾਂ ਪੰਚਾਇਤ ਹੋ ਚੁੱਕੀ ਆ ਪੰਦਰਾਂ ਤਰੀਕ ਨੂੰ ਬੀ ਕੇ ਯੂ ਖੋਸਾ ਵੱਲੋਂ, ਤੇ ਜਿਹੜੀ ਚੌਦਾਂ ਤਰੀਕ ਦਸੰਬਰ ਦੀ ਹੋਈ ਸੀ ਉਹ ਹੋਈ ਸੀ ਸਰਾਭਾ ਪਿੰਡ ਡੱਲੇਵਾਲ ਵੱਲੋਂ, ਤੇ ਜਿਹੜੀ ਹੁਣ ਆਪਣੀ ਹੁਣ ਮੀਟਿੰਗ ਹੋਈ ਆ ਦੋ ਤਰੀਕ ਨੂੰ ਸਾਡੀ ਜੰਡਿਆਲਾ ਗੁਰੂ, ਉਹ ਕੇਵਲ ਤੇ ਕੇਵਲ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹ ਜਿਹੜੀ ਮਤਲਬ ਮਹਾਪੰਚਾਇਤ ਰਲ ਕੇ ਕੀਤੀ ਗਈ ਆ, ਔਰ ਬਹੁਤ ਵੱਡੀ ਮਹਾਪੰਚਾਇਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਜਿਹੜੀ ਮਤਲਬ ਛੇ ਤਰੀਕ ਨੂੰ ਬਰਨਾਲਾ ਦਾਣਾ ਮੰਡੀ ਦੇ ਵਿੱਚ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀਆਂ ਅਠਾਰਾਂ ਜਥੇਬੰਦੀਆਂ, ਉਹਨਾਂ ਨੇ ਰਲ ਕੇ ਇੱਕ ਫੋਰਮ ਬਣਾ ਕੇ ਵੱਡਾ ਤੇ ਉੱਥੇ ਮਹਾਪੰਚਾਇਤ ਕਰਨ ਜਾ ਰਹੇ ਆ। ਇਹਨਾਂ ਮਹਾਪੰਚਾਇਤ ਦਾ ਅਰਥ ਕੀ ਆ? ਕਿਉਂਕਿ ਇਹ ਟੋਟਲ ਭਾਰਤ ਦੇ ਵਿੱਚ ਮਹਾਪੰਚਾਇਤਾਂ ਹੋ ਰਹੀਆਂ, ਕਿਉਂਕਿ ਮੋਦੀ ਸਰਕਾਰ ਆਏ ਦਿਨ ਚਾਹੇ ਕਿਸਾਨ ਹੋਣ ਚਾਹੇ ਟਰਾਂਸਪੋਰਟ ਹੋਣ, ਆਏ ਦਿਨ ਪਿੱਠ ਛੁਰਾ ਮਾਰਦਾ ਰਹਿੰਦਾ ਨਵੇਂ ਕਾਨੂੰਨ ਬਣਾ ਕੇ। ਇਹਨਾਂ ਕਾਨੂੰਨਾਂ ਨੂੰ ਠੱਲ ਪਾਉਣ ਦੇ ਲਈ ਤੇ ਜਿਹੜਾ ਅਸੀਂ ਮੋਰਚਾ ਉਦੋਂ ਦਿੱਲੀ ਲਾਇਆ ਹੋਇਆ ਸੀ, ਉਹਦੀਆਂ ਜਿਹੜੀਆਂ ਮੰਗਾਂ ਸਾਡੀਆਂ ਰਹਿ ਗਈਆਂ ਸੀਗੀਆਂ, ਐਮ ਐਸ ਪੀ ਦਾ ਕਾਨੂੰਨ ਰਹਿ ਗਿਆ ਸੀ, ਕਰਜ਼ਾ ਮੁਕਤੀ ਰਹਿ ਗਈ ਸੀਗੀ, ਫਸਲੀ ਬੀਮਾ ਯੋਜਨਾ ਰਹਿ ਗਈ ਸੀਗੀ, ਜਿਹੜੇ ਸ਼ਹੀਦਾਂ ਦੇ ਮਤਲਬ ਵਾਲੇ ਕੇਸ ਸਾਡੇ ਉਹ ਨਿਪਟਾਏ ਨਹੀਂ ਗਏ ਉਹ ਵੀ ਰਹਿ ਗਏ ਸੀਗੇ, ਕਾਫੀ ਜਿਹੜੇ ਮਸਲੇ ਸੀਗੇ ਮਤਲਬ ਉਹ ਰਹਿ ਗਏ ਸੀਗੇ। ਉਹਨਾਂ ਨੂੰ ਮਨਵਾਉਣ ਲਈ ਜਿਹੜੀਆਂ ਮਹਾਂ ਪੰਚਾਇਤਾਂ ਕਰਾ ਰਹੇ ਆ, ਉਹਨਾਂ ਤੋਂ ਇੱਕ ਵੱਡਾ ਐਲਾਨ ਕਰਦੇ ਆ ਵੀ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਕੂਚ ਕਰਾਂਗੇ ਮੰਗਾਂ ਮਨਵਾਉਣ ਲਈ।
ਪ੍ਰਧਾਨ ਜੀ, ਪਿਛਲੇ ਦਿਨੀ ਕੁਝ ਦੋਸ਼ ਲੱਗੇ ਸੀ, ਜਿਹੜੇ ਪਿਛਲੀ ਵਾਰੀ ਕਿਸਾਨ ਅੰਦੋਲਨ ਹੋਇਆ ਸੀ ਦਿੱਲੀ ਦੇ ਵਿੱਚ ਵੀ ਕੁਝ ਕਿਸਾਨ ਆਗੂ ਉੱਥੋਂ ਪੈਸੇ ਲੈ ਕੇ ਉੱਠ ਖੜੇ ਆ, ਕੀ ਇਹ ਇਸ ਵਾਰੀ ਤਾਂ ਨਹੀਂ ਇਸ ਤਰ੍ਹਾਂ ਹੋਏਗਾ?
ਤੁਸੀਂ ਬੜਾ ਸੋਹਣਾ ਪੁਆਇੰਟ ਕੀਤਾ, ਬੜਾ ਸੋਹਣਾ ਪੁਆਇੰਟ ਕੀਤਾ। ਦੇਖੋ ਜੀ, ਇਹ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਉਸ ਐਸ ਕੇ ਐਮ ਦੇ ਵਿੱਚੋਂ ਨਿਕਲਿਆ। ਕਦੋਂ ਨਿਕਲਿਆ?
ਜਦੋਂ ਮਤਲਬ ਮੋਰਚਾ ਸਸਪੈਂਡ ਕਰਤਾ ਸੀ ਤੇ ਇਹਨਾਂ ਨੂੰ ਪੈਸੇ ਤਾਂ ਇਹਨਾਂ ਦੇ ਕੋਲੇ ਸੀ, ਸਾਰੇ ਜਿਹੜੇ ਆਗੂ ਸੀਗੇ ਉਹਨਾਂ ਕੋਲੇ। ਉਹ ਪੈਸਿਆਂ ਦੀ ਤਾਂ ਹਲੇ ਕੋਈ ਵੰਡ ਨਹੀਂ ਕੀਤੀ, ਨਾ ਕਿਸੇ ਦਾ ਜਿਹਦਾ ਬੰਦਾ ਮਰਿਆ ਉਹਨੂੰ ਦਿੱਤੇ ਗਏ, ਨਾ ਕਿਸੇ ਦੇ ਸੱਟਾਂ ਵੱਜੀਆਂ ਉਹਨੂੰ ਦਿੱਤੇ ਗਏ। ਸਗੋਂ ਦੀ ਉਹਨਾਂ ਨੂੰ ਕਾਹਲ ਪੈ ਗਈ ਵੀ ਅਸੀਂ ਜਾ ਕੇ ਛੇਤੀ ਇਲੈਕਸ਼ਨ ਲੜੀਏ ਤੇ ਅਸੀਂ ਸੀਐਮ ਬਣੀਏ। ਕੋਈ ਕਹਿੰਦਾ ਮੈਂ ਮਿਨਿਸਟਰ ਬਣਾ, ਐਗਰੀਕਲਚਰ ਮੰਤਰੀ ਬਣਾ, ਕੋਈ ਕਹਿੰਦਾ ਮੈਂ ਡਿਪਟੀ ਸੀਐਮ ਬਣਾ। ਉਹਨਾਂ ਨੇ ਘਰੇ ਬੈਠੇ ਨੇ ਸਾਰਿਆਂ ਨੇ ਅਹੁਦੇ ਵੰਡ ਲਏ ਜਿਵੇਂ ਜਿਵੇਂ ਮਤਲਬ ਹੁੰਦੀ ਸਰਕਾਰ। ਇਸ ਕਰਕੇ ਉਹਦੇ ਨਾਲ ਸਾਡੇ ਸਾਰੇ ਅਵਾਮ ਨੂੰ ਘਾਟਾ ਪਿਆ ਤੇ ਸਾਡੀ ਸਾਰੀ ਕਿਸਾਨੀ ਨੂੰ ਸਮਝ ਲਓ ਪਿੱਛੇ ਧੱਕਣ ਵਾਲੇ ਅਸੀਂ ਸਮਝਦੇ ਵੀ ਉਹ ਆਗੂ ਨੇ। ਅੱਜ ਵੀ ਉਹਨਾਂ ਨੂੰ ਜਿਹੜਾ ਲੋਕਾਂ ਨੇ ਸਬਕ ਸਿਖਾਇਆ ਵੀ ਉਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਅੱਜ ਵੀ ਉਹ ਦਰ ਦਰ ਧੱਕੇ ਖਾ ਕੇ ਕੋਈ ਪਾਣੀ ਦਾ ਮੁੱਦਾ ਚੱਕੀ ਫਿਰਦਾ। ਜੇ ਮੈਂ ਪਾਣੀ ਦੇ ਮੁੱਦਿਆਂ ਤੇ ਗੱਲ ਕਰਾਂ, ਜੇ ਮੈਂ ਹਰਿਆਣੇ ਦੀ ਗੱਲ ਕਰਾਂ, ਕਿਉਂਕਿ ਜਿਹੜਾ ਸਾਡਾ ਫੋਰਮ ਆ ਜਿੱਥੇ ਗੈਰ ਰਾਜ ਸੰਯੁਕਤ ਕਿਸਾਨ ਮੋਰਚਾ, ਤੇਲੰਗਾਨਾ ਦੀਆਂ ਪੈਂਤੀ ਆਰਗੇਨਾਈਜੇਸ਼ਨਾਂ, ਤਾਮਿਲਨਾਡੂ ਦੀਆਂ ਚਾਲੀ ਆਰਗੇਨਾਈਜੇਸ਼ਨਾਂ, ਬਿਹਾਰ ਦੀਆਂ, ਗੁਜਰਾਤ ਦੀਆਂ ਜਿਹੜੀਆਂ ਨਵੀਆਂ ਉਹ ਮੋਰਚੇ ਨੂੰ ਛੱਡ ਕੇ ਸਾਡੇ ਚ ਐਂਟਰ ਹੋਈਆਂ ਅੱਜ, ਔਰ ਉਹਨਾਂ ਨੇ ਸਮਰਥਨ ਦਿੱਤਾ ਵੀ ਆਪਾਂ ਜਿਹੜੀ ਲੜਾਈ, ਜਿਹੜਾ ਆਪਣਾ ਕੰਮ ਰਹਿ ਗਿਆ ਐਤਕੀ ਲੜਨੀ ਆ। ਇਹ ਨਾ ਤਾਂ ਕੋਈ ਰਾਜਨੀਤਿਕ ਪਾਰਟੀ ਦਾ ਮੋਰਚਾ, ਨਾ ਕਿਸੇ ਆਗੂ ਦਾ ਮੋਰਚਾ, ਕੇਵਲ ਤੇ ਕੇਵਲ ਕਿਸਾਨਾਂ ਦਾ ਮੋਰਚਾ, ਕਿਸਾਨਾਂ ਲਈ ਲੜਾਈ ਲੜਦਾ ਹੈ।
ਪਿਛਲੇ ਦਿਨੀ ਪ੍ਰਧਾਨ ਜੀ ਇੱਕ ਟਰੱਕ ਡਰਾਈਵਰਾਂ ਦੇ ਖਿਲਾਫ ਮੋਦੀ ਸਰਕਾਰ ਨੇ ਕਾਨੂੰਨ ਲਿਆਂਦਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਬੜਾ ਭੈੜਾ ਕਾਨੂੰਨ ਆ, ਕਿਉਂਕਿ ਜਿਹੜਾ ਟਰੱਕ ਡਰਾਈਵਰ ਉਹਦੀ ਤਨਖਾਹ ਹੀ ਬਹੁਤ ਥੋੜ੍ਹੀ ਹੁੰਦੀ ਆ। ਚਲੋ ਕਿਸੇ ਦਾ ਕਿਸੇ ਨੂੰ ਮਾਰਨ ਨੂੰ ਚਿੱਤ ਨਹੀਂ ਕਰਦਾ, ਨਾ ਕਿਸੇ ਦਾ ਗੱਡੀ ਤੋੜਨ ਨੂੰ ਚਿੱਤ ਕਰਦਾ। ਜੇ ਕੋਈ ਕਈ ਵੇਰਾਂ ਅਗਲਾ ਵੀ ਥੱਲੇ ਵਾੜ ਦਿੰਦਾ ਆ ਕੇ, ਇਹੋ ਜਿਹੀ ਗੱਲ ਨਹੀਂ ਵੀ ਮੈਂ ਇੱਕ ਪਾਸੇ ਖੜ੍ਹਾ ਤੇ ਖੜ੍ਹੇ 'ਚ ਮਾਰ ਜਾਂਦੇ ਨੇ, ਉੱਥੇ ਟਰੱਕ ਵਾਲਾ ਕੀ ਕਰੂਗਾ? ਕਿਉਂਕਿ ਸਾਡੇ ਮੁਲਕ ਦੇ ਵਿੱਚ ਕੋਈ ਕਾਨੂੰਨ ਹੀ ਹੈ ਨਹੀਂ ਚੱਲਣ ਦਾ। ਜੇ ਇਹ ਕਹਿ ਦਿੰਦੇ ਬਾਹਰਲਾ ਮੁਲਕ ਬਣਾਵਾਂਗੇ, ਬਾਹਰਲੇ ਮੁਲਕ ਦੇ ਵਿੱਚ ਤੁਸੀਂ, ਮੈਂ ਆਪ ਖੁਦ ਜਾ ਕੇ ਆਇਆ, ਦੋ ਤਿੰਨ ਵਾਰੀ ਵਿਜ਼ਿਟ ਕਰਕੇ ਆਇਆ। ਜੇ ਇਹ ਮੈਂ ਤਾਂ ਨਾ ਜਿਹਨੇ ਕਾਨੂੰਨ ਬਣਾਉਣਾ ਪਹਿਲਾਂ ਬਾਹਰਲੇ ਮੁਲਕ ਜਾਵੇ, ਉੱਥੋਂ ਵੇਖ ਕੇ ਆਵੇ ਵੀ ਉਹ ਕਾਨੂੰਨ ਕਿਵੇਂ ਬਣਾਉਂਦੇ ਨੇ। ਸਾਡੇ ਕਾਨੂੰਨ ਘਰ ਬੈਠੇ ਬਣਾ ਦਿੰਦੇ ਨੇ।
ਨਿੱਜੀ ਚੈਨਲ ਤੇ ਪ੍ਰਧਾਨ ਜੀ ਇੱਕ ਭਾਜਪਾ ਆਗੂ ਆ ਇੱਕ ਗੱਲ ਕਰ ਰਿਹਾ ਕਿਸੇ ਪੱਤਰਕਾਰ ਦੇ ਨਾਲ, ਉਹ ਕਹਿੰਦੇ ਵੀ ਅਸੀਂ ਮੋਦੀ ਦਾ ਧੰਨਵਾਦ ਕਰਦੇ ਹਾਂ ਵੀ ਟਰੱਕ ਡਰਾਈਵਰਾਂ ਦੇ ਖਿਲਾਫ ਜਿਹੜਾ ਕਾਨੂੰਨ ਬਣਿਆ ਉਹ ਸਹੀ ਬਣਿਆ। ਕੀ ਇਹ ਗੱਲ ਸਹੀ ਹੈ ਜੀ?
ਦੇਖੋ ਜੀ, ਇਹ ਕਾਨੂੰਨ ਬਿਲਕੁਲ ਸਰਾਸਰ ਗਲਤ ਆ। ਇਹ ਸਮਝ ਲਓ ਸਾਡੀ ਜਿਹੜਾ ਕਾਰਪੋਰੇਟ ਘਰਾਣਿਆਂ ਨਾ ਸਾਡੇ ਟਰੱਕਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਆ ਵੀ ਅਸੀਂ ਜਿਹੜੇ ਵੱਡੇ ਰੋਡ ਬਣਾ ਰਹੇ ਆ ਉਹਨਾਂ ਤੇ ਸਾਡੇ ਹੀ ਵੱਡੇ ਕੰਟੇਨਰ ਚੱਲਣ, ਇਹ ਨਿੱਕੇ ਟਰੱਕ ਟਰੁੱਕ ਜਿਹੜੇ ਖਤਮ ਹੋ ਜਾਣ, ਲੋਕੀ ਛੱਡ ਛੱਡ ਘਰਾਂ ਨੂੰ ਕਬਾੜੀਆਂ ਦੇ ਕੇ ਭੱਜ ਜਾਣ। ਇਹਦੀ ਪਾਲਿਸੀ ਆ, ਨੀਤੀ ਆ ਸਰਕਾਰ ਦੀ, ਭਾਜਪਾ ਦੀ, ਔਰ ਅਸੀਂ ਉਹਨਾਂ ਨੂੰ ਸਮਰਥਨ ਦਿੰਦੇ ਟਰੱਕਾਂ ਵਾਲਿਆਂ ਨੂੰ। ਹਲੇ ਵੀ ਜੇਕਰ ਸਰਕਾਰ ਨੇ ਕਾਨੂੰਨ ਨਾ ਰੱਦ ਕੀਤਾ, ਹੋ ਸਕਦਾ ਸਾਨੂੰ ਲੜਾਈ ਉਹਨਾਂ ਨਾਲ ਵੀ ਲੜਨੀ ਪੈ ਜੇ।